ਸੱਚੀ ਮੁੱਚੀ ਪ੍ਰਭੂ ਯਿਸੂ ਮਸੀਹ ਮੁਰਦਿਆਂ ਚੋਂ ਜ਼ਿੰਦਾ ਹੋ ਕੇ ਉਹਨੇ ਵਿਖਾਇਆ ਕਿ ਮੈਂ ਹੀ ਪਰਮੇਸ਼ਵਰ ਹਾਂ। ਦੁਨੀਆ ਤੇ ਬੜੇ ਆਏ, ਪਰ ਕੋਈ ਇਹ ਨਹੀਂ ਕਹਿ ਸਕਿਆ ਕਿ ਮੈਂ ਪਰਮੇਸ਼ਵਰ ਹਾਂ। ਕਿਹਾ ਕਿਸੇ ਨੇ? ਇੱਕੋ ਹੀ ਹੈ ਜਿਹਨੇ ਯਿਸੂ ਮਸੀਹ ਜੀ ਨੇ ਕਿਹਾ ਕਿ ਭੇਡਾਂ ਦਾ ਦਰਵਾਜ਼ਾ, ਸਵਰਗ ਦਾ ਬੂਹਾ, ਜਗਤ ਦਾ ਚਾਨਣ, ਜੀਵਨ ਦੀ ਰੋਟੀ, ਸਭ ਕੁਝ ਪ੍ਰਭੂ ਨੇ ਕਿਹਾ ਮੈਂ ਆ। ਉਹ ਪਰਮੇਸ਼ਵਰ ਦਾ ਇਕਰਾਰ ਕਰਨਾ ਤੁਸੀਂ ਕਹਿੰਦੇ, ਜਦੋਂ ਤੁਸੀਂ ਉਹਦਾ ਇਕਰਾਰ ਕਰ ਲਿਆ ਤੇ ਫਿਰ ਤੁਸੀਂ ਕੀ ਕੀਤੇ ਜਾਓਗੇ?
ਬਚਾਏ ਜਾਓ।
ਜ਼ਰੂਰ ਨਾ ਬਚਾਏ ਨਹੀਂ, ਜ਼ਰੂਰ। ਜ਼ਰੂਰ ਤੋਂ ਭਾਵ ਤੁਹਾਨੂੰ ਕੋਈ ਰੋਕ ਹੀ ਨਹੀਂ ਸਕਦਾ ਜਿੱਤਣ ਤੋਂ, ਤੁਹਾਨੂੰ ਕਦੇ ਕੋਈ ਬਿਮਾਰ ਕਰ ਹੀ ਨਹੀਂ ਸਕਦਾ, ਤੁਹਾਨੂੰ ਮਾਰ ਹੀ ਨਹੀਂ ਸਕਦਾ ਕੋਈ, ਜੋ ਮਰਜ਼ੀ ਕਰੀ ਜਾਵੇ। ਤੁਹਾਡਾ ਬੱਚਾ ਹੋਣ ਤੋਂ ਰੋਕ ਹੀ ਨਹੀਂ ਸਕਦਾ ਕੋਈ, ਉਹਨੇ ਹੋਣਾ ਹੀ ਹੋਣਾ, ਕਾਰੋਬਾਰ ਚੱਲਣਾ ਹੀ ਚੱਲਣਾ, ਤੁਹਾਡੇ ਬੱਚਿਆਂ ਨੇ ਬਦਲਣਾ ਹੀ ਬਦਲਣਾ। ਪਰ ਕੀ ਤੁਸੀਂ ਇਕਰਾਰ ਕਰ ਲਿਆ ਕਿ ਨਹੀਂ ਹਾਲੇ? ਇੱਥੋਂ ਦਿਲ ਨਾਲ ਫੈਸਲਾ ਲੈ ਲਿਆ ਕਿ ਮੈਂ ਮਹਾ ਸਾਮਰਥ 'ਚ ਹੀ ਰਹਿਣਾ, ਇਹ ਸਿਰ ਹਰ ਕਿਸੇ ਅੱਗੇ ਨਹੀਂ ਜਾਊਗਾ। ਸਾਡੇ ਘਰ 'ਚ ਹੁਣ ਵੰਨ ਸੁਵੰਨੇ ਨਹੀਂ ਖਾਣੇ ਆਉਣਗੇ, ਕੋਈ ਕੁਛ ਲਿਆ ਰਿਹਾ, ਕੋਈ ਕੁਛ ਲਿਆ ਰਿਹਾ। ਨਾ ਨਾ ਨਾ, ਇੱਕ ਹੀ ਕਿ ਹੁਣ ਮਹਾ ਸਾਮਰਥ 'ਚ ਹੀ, ਪੁਰਾਣੇ ਜਵਾਬ ਨਹੀਂ ਜੀ, ਹੁਣ ਬਸ ਮੰਨਣਾ ਪੈਣਾ, ਕਿਉਂਕਿ ਇਹ ਸਵਰਗ ਤੋਂ ਦਇਆ ਹੋਈ ਹੈ, ਸਵਰਗ ਤੋਂ ਪਰਮੇਸ਼ਵਰ ਨੇ ਇਦਾਂ ਕੀਤਾ, ਸਵਰਗ ਤੋਂ ਇਹ ਫੈਸਲਾ ਹੋਇਆ। ਇਸੇ ਲਈ ਪਰਮੇਸ਼ਵਰ ਕਹਿੰਦਾ ਕਹਿੰਦਾ ਮੈਂ ਜਿਹਦੇ ਤੇ ਚਾਹੁੰਦਾ ਦਇਆ ਕਰਦਾ ਤੇ ਜਿਹਦੇ ਤੇ ਚਾਹੁੰਦਾ ਸਖਤੀ ਕਰਦਾ। ਉਹਨੇ ਦਇਆ ਕੀਤੀ, ਆਪਾਂ ਨੂੰ ਮਹਾ ਸਾਮਰਥ ਭੇਜੀ ਤੇ ਲਿਖਿਆ ਜੇ ਤੂੰ ਆਪਣੇ ਮੂੰਹ ਨਾਲ ਇਕਰਾਰ ਕਰ ਲਵੇਂ, ਦਿਲ ਨਾਲ ਮੰਨ ਲਵੇਂ, ਤਾਂ ਤੂੰ ਜ਼ਰੂਰ ਬਚਾਇਆ ਜਾਏਗਾ। ਔਰ ਤੁਹਾਨੂੰ ਮੈਂ ਕਹਿੰਦਾ ਕਿ ਜਦੋਂ ਤੁਸੀਂ ਵਿਸ਼ਵਾਸ ਕਰ ਲਿਆ, ਹੁਣ ਆਉਣਾ ਸ਼ੁਰੂ ਕੀਤਾ ਹੈ, ਤੇ ਇਸ ਵਿਸ਼ਵਾਸ ਤੇ ਆਪਣੇ ਇਕਰਾਰ ਤੇ ਪੱਕੇ ਰਹੋ। ਇੱਥੇ ਗਵਾਹੀਆਂ ਦੇ ਨਾਲ ਖੜੇ ਹੋਣਾ ਆਪਾਂ। ਬਸ ਜੋ ਸੁਣਦੇ ਆ ਉਹਦੇ ਮੁਤਾਬਿਕ ਬੋਲਣਾ, ਵਿਸ਼ਵਾਸ ਦੀ ਭਾਸ਼ਾ ਬੋਲਣੀ ਹੈ ਕਿ ਪਰਮੇਸ਼ਵਰ ਤੇ ਮੈਂ ਇਕਰਾਰ ਕੀਤਾ ਹੈ, ਉਹਦੇ ਜ਼ਿੰਦਾ ਲਹੂ, ਉਹਦੇ ਬਦਨ ਤੇ ਇਕਰਾਰ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਗੱਲ ਤੁਹਾਡੇ ਬਹੁਤ ਕੰਮ ਆਊਗੀ ਕਿ ਜਦੋਂ ਜਿੱਦਾਂ ਹਥਿਆਰ ਬਣੇ ਆ ਨਾ, ਦੇਸ਼ਾਂ ਨੇ ਅਲੱਗ-ਅਲੱਗ ਬਣਾਏ ਆ ਵੀ ਲੜਾਈ ਹੋਵੇ ਤੇ ਮਾਰਾਮਾਰੀ ਜਿਹੜੀ ਕਰਦੇ ਆ, ਆਪਸ ਚ ਫੌਜੀ ਲੜਦੇ ਆ, ਦੇਸ਼ ਇੱਕ ਦੂਜੇ ਨੂੰ ਜਿੱਤਣ ਲਈ ਕਰਦੇ ਆ, ਤੇ ਉਹਨਾਂ ਦੇਸ਼ਾਂ ਨੇ ਅਲੱਗ-ਅਲੱਗ ਇੱਕ ਇਦਾਂ ਦਾ ਹਥਿਆਰ ਬਣਾਇਆ, ਉਹਨੂੰ ਨਿਊਕਲੀਅਰ ਪਾਵਰ ਕਹਿੰਦੇ ਆ। ਕੀ ਉਹਨੂੰ ਕਹਿੰਦੇ ਆ?
Nuclear power.
ਪਰਮਾਣੂ ਬੰਬ। ਕਈਆਂ ਨੂੰ ਪਤਾ ਹੋਣਾ, ਬੜੇ ਜਿਹੜੇ ਇੰਟਰਨੈਟ ਤੇ ਬੜਾ ਇਹਨਾਂ ਦਿਨਾਂ 'ਚ ਜਦੋਂ ਇਜ਼ਰਾਈਲ ਦਾ ਤੇ ਉਹਦਾ ਜੰਗ ਲੱਗਾ, ਬੜੇ ਲੋਕਾਂ ਨੂੰ ਪਤਾ। ਪਰਮਾਣੂ ਬੰਬ ਕੀ ਹੈ? ਪਰਮਾਣੂ ਬੰਬ ਹੈ ਐਂਡ ਵਾਲਾ ਹਥਿਆਰ। ਜਿਵੇਂ ਤੁਸੀਂ ਮੈਂ ਨਹੀਂ ਕੱਢਦੇ ਕਿ ਲੈ ਹੁਣ ਆਪਾਂ ਆਖਰੀ ਵੀ ਚਲਾਤਾ ਜੇ, ਕਹਿੰਦੇ ਨਹੀਂ ਆਪਾਂ ਕਈ ਵਾਰੀ ਜੇ ਕੰਮ ਨਾ ਹੋਵੇ ਕਹਿੰਦੇ ਹੁਣ ਐਂਡ ਵਾਲਾ ਹਥਿਆਰ ਲਿਆਓ। ਕੀ ਕਰੋ? ਐਂਡ ਵਾਲਾ ਹਥਿਆਰ ਪਰਮਾਣੂ ਬੰਬ ਹੈ। ਜਿਵੇਂ ਦੁਨੀਆ ਦੀ ਤਾਕਤ ਐਂਡ ਵਾਲਾ ਹਥਿਆਰ ਪਰਮਾਣੂ ਬੰਬ ਹੈ, ਸਾਡੇ ਮਸੀਹਾਂ ਦੇ ਕੋਲ ਐਂਡ ਵਾਲੀ ਤਾਕਤ ਪ੍ਰਭੂ ਯਿਸੂ ਦਾ ਲਹੂ ਔਰ ਬਦਨ ਆ।
ਹਾਲੇਲੂਇਆ।
ਜਦੋਂ ਤੁਹਾਨੂੰ ਲੱਗੇ ਮੇਰਾ ਕੰਮ ਨਹੀਂ ਹੋ ਰਿਹਾ, ਜਦੋਂ ਤੁਹਾਨੂੰ ਲੱਗੇ ਦੇਰੀ ਹੋ ਰਹੀ ਹੈ, ਜਦੋਂ ਲੱਗੇ ਤੁਹਾਨੂੰ ਮਾੜਾ ਮੋਟਾ ਇਦਾਂ ਹੋ ਰਿਹਾ, ਉਦੋਂ ਹੀ ਤੁਸੀਂ ਪਰਮੇਸ਼ਵਰ ਦੇ ਅੱਗੇ ਜਦੋਂ ਇਹ ਪ੍ਰਾਰਥਨਾ ਕਰਕੇ ਜਾਓਗੇ, ਪਰਮੇਸ਼ਵਰ ਤੇਰੇ ਬੇਟੇ ਯਿਸੂ ਦੇ ਲਹੂ ਤੇ ਉਹਦੇ ਬਦਨ ਦੇ ਨਾਲ ਮੇਰਾ ਸਦਾ ਦਾ ਛੁਟਕਾਰਾ ਹੋ ਗਿਆ, ਮੇਰੇ ਬੱਚਿਆਂ ਦਾ ਹੋ ਗਿਆ ਸਦਾ ਦਾ ਛੁਟਕਾਰਾ। ਗਰੀਬੀ ਦਾ ਸ਼ੈਤਾਨ ਤੁਹਾਡੇ ਕੋਲੇ ਨੰਗਾ ਨੱਚੇ, ਪਰ ਤੁਸੀਂ ਉਹਦੇ ਵੱਲ ਦੇਖੋ, ਕਰੂਸ ਵੱਲ, ਕਿ ਨਹੀਂ ਨਹੀਂ ਨਹੀਂ, ਮੇਰਾ ਛੁਟਕਾਰਾ ਜਿਹੜਾ ਆ ਉਹ ਹੋ ਚੁੱਕਾ। ਤੁਹਾਡਾ ਪਤੀ, ਤੁਹਾਡਾ ਬੱਚਾ ਤੁਹਾਡੇ ਸਾਹਮਣੇ ਨਸ਼ੇ ਕਰੇ, ਪਰ ਜੇ ਤੁਸੀਂ ਕਹੋਗੇ ਇਹ ਗੱਲ ਕਿ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਸ਼ੈਤਾਨ ਤੇਰਾ ਐਂਡ ਆ ਹੁਣ, ਕਿਉਂਕਿ ਮੇਰੇ ਯਿਸੂ ਦੇ ਲਹੂ ਤੇ ਬਦਨ ਨਾਲ ਸਾਡਾ ਛੁਟਕਾਰਾ ਹੋ ਚੁੱਕਾ। ਪਰ ਹੁੰਦਾ ਕੀ ਹੈ ਕਿ ਜਦੋਂ ਘਰ 'ਚ ਮਾਹੌਲ ਉਹੋ ਜਿਹਾ ਬਣਦਾ, ਕੋਈ ਵੀ ਮਾੜਾ ਮੋਟਾ ਐ ਬਾਬਾ ਬਾਬਾ ਕਰਕੇ ਡਿੱਗ ਜਾਵੇ ਤੇ ਕਿਸੇ ਨੇ ਪ੍ਰੇਅਰ ਨਹੀਂ ਕਰਨੀ, ਰੋਣਾ ਹੈ ਸਾਰਿਆਂ ਨੇ। ਕੀ ਕਰਨਾ? ਪ੍ਰੇਅਰ ਨਹੀਂ ਕਰਨੀ, ਰੋਣਾ, ਸਿਰਫ ਰੋਣਾ ਸ਼ੁਰੂ ਕਰ ਦੇਣਾ। ਹਾਏ ਇਹਨੂੰ ਕੀ ਹੋ ਗਿਆ, ਹਾਏ ਇਹਨੂੰ, ਹਾਏ ਇਹਨੂੰ ਆ, ਹਾਏ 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 ਕਰਦੇ ਮੁੜ ਕੇ ਐਸੀ ਹਾਏ ਹਾਏ ਹੁੰਦੀ ਕਿ ਬੰਦਾ ਹੀ ਲੈ ਕੇ ਬਹਿ ਜਾਂਦੀਆਂ। ਪਰ ਉਹੀ ਜੇ ਕੁਝ ਹੋਇਆ, ਕੋਈ ਪ੍ਰੋਬਲਮ ਆਉਂਦੀ ਹੈ ਤੇ ਆਖਰੀ ਹਥਿਆਰ ਕੱਢੋ ਉਹਨੂੰ ਉਦੋਂ ਹੀ ਆਇਲ ਤੇ ਬੋਲੋ ਆਪਣੇ ਮੂੰਹ ਚੋਂ ਕਿ ਸਾਡੇ ਬੱਚਿਆਂ ਦਾ ਸਦਾ ਦਾ ਛੁਟਕਾਰਾ ਹੋ ਚੁੱਕਾ। ਇਸੇ ਤਰ੍ਹਾਂ ਕਈਆਂ ਨੇ ਮੁਰਦਿਆਂ ਨੂੰ ਆਪਣਿਆਂ ਨੂੰ ਜ਼ਿੰਦਾ ਕੀਤਾ ਇਹ ਗੱਲ ਕਹਿ ਕੇ, ਉਹ ਨਹੀਂ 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 ਕੁਛ ਨਹੀਂ ਹੋਣਾ, ਸਾਡਾ ਸਦਾ ਦਾ ਛੁਟਕਾਰਾ ਹੋ ਚੁੱਕਾ। ਮਰੇ ਹੋਏ ਬੰਦੇ ਨੂੰ ਉਹਨਾਂ ਨੇ ਇਹ ਨਹੀਂ ਕਿਹਾ ਮੈਨੂੰ ਫੋਨ ਕਰਕੇ ਮਰ ਗਿਆ ਜੀ, ਤੇ ਮੈਂ ਵੀ ਨਹੀਂ ਕਦੀ ਕਿਹਾ। ਇਸੇ ਲਈ ਜ਼ਿੰਦਾ ਹੁੰਦੇ ਆ, ਆਪਣੇ ਭਵਨ ਚ ਇੱਕੀ ਮੁਰਦੇ ਜ਼ਿੰਦਾ ਹੋਏ ਆ।
ਹਾਲੇਲੂਇਆ।
ਬੱਚੇ, ਅੱਜ ਵੀ ਬੱਚਾ ਮੈਨੂੰ ਲੱਗਦਾ ਤੁਹਾਡੇ ਪਿੱਛੇ ਬੈਠਾ ਉਹ ਆਏ ਹੋਣੇ ਆ ਜਿਹੜਾ ਡੈੱਡ ਹੋ ਗਿਆ ਸੀ, ਪਰ ਉਹਨੂੰ ਕਿਹਾ ਨਹੀਂ ਮੈਂ ਡੈੱਡ ਨਹੀਂ ਕਹਿਣਾ ਕਦੀ ਵੀ, ਨਹੀਂ ਨਹੀਂ ਨਹੀਂ, ਉਹ ਦੱਸੋ ਉਦਾਂ ਹੀ ਇਹਨੂੰ ਮੁਰਦਾ ਤੇ ਕਹਿਣਾ ਹੀ ਨਹੀਂ। ਬਸ ਆਖਰੀ ਹਥਿਆਰ ਵਰਤੋ ਇੱਕ ਵਾਰੀ ਜ਼ਰੂਰ, ਅੱਗੇ ਉਹਦੀ ਦਇਆ ਹੈ, ਜਿੱਦਾਂ ਉਹ ਚਾਹੇਗਾ ਕਰ ਦੇਗਾ। ਤੋ ਜ਼ਿੰਦਾ ਲਹੂ ਔਰ ਉਹਦਾ ਬਦਨ ਸਾਡੀ ਵੱਡੀ ਤਾਕਤ ਆ। ਹੁਣ ਉਹਨੂੰ ਵਰਤਣਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਵੱਡੀ ਗਵਾਹੀ ਲੈਣੀ ਹੈ। ਇੱਕ ਵਾਰ ਵਿਸ਼ਵਾਸ ਕਿੱਦਾਂ ਆ? ਵਿਸ਼ਵਾਸ ਕਈ ਲੋਕ ਕਹਿੰਦੇ ਕਿ ਨਹੀਂ, ਆਪਾਂ ਵੇਖਣ ਕਰਕੇ ਕਰਨਾ ਹੈ, ਪਹਿਲਾਂ ਕੁਝ ਵਿਖਾਓ ਫਿਰ ਵਿਸ਼ਵਾਸ ਆਏਗਾ। ਤੇ ਗਵਾਹੀਆਂ ਬਹੁਤ ਆ ਤੁਹਾਡੇ ਕੋਲ, ਪਰ ਫਿਰ ਵੀ ਪਰਮੇਸ਼ਵਰ ਕਹਿੰਦੇ ਆ, ਅ, ਯੂਹੰਨਾ ਦੀ ਅੰਜੀਲ ਵੀਹ ਅਧਿਆਇ ਉਹਦਾ ਉਨੱਤੀ ਵਚਨ,
ਯਿਸੂ ਨੇ ਥੋਮਾ ਨੂੰ ਕਿਹਾ,
ਪ੍ਰਭੂ ਯਿਸੂ ਨੇ ਥੋਮਾ ਨੂੰ ਕਿਹਾ,
ਤੂੰ ਜੋ ਮੈਨੂੰ ਵੇਖਿਆ
ਕਹਿੰਦੇ ਤੂੰ ਮੈਨੂੰ ਵੇਖ ਕੇ ਵਿਸ਼ਵਾਸ ਕੀਤਾ,
ਇਸ ਕਰਕੇ ਵਿਸ਼ਵਾਸ ਕੀਤਾ ਹੈ।
ਤੂੰ ਮੈਨੂੰ ਵੇਖਿਆ ਤੇ ਫੇਰ ਵਿਸ਼ਵਾਸ ਕੀਤਾ।
ਧੰਨ ਉਹ ਜਿਨ੍ਹਾਂ ਨੇ ਨ- ਜਿਨ੍ਹਾਂ ਨੇ ਨਹੀਂ ਵੀ ਵੇਖਿਆ
ਧੰਨ ਉਹ ਜਿਨ੍ਹਾਂ ਨੇ ਮੈਨੂੰ ਨਹੀਂ ਵੀ ਵੇਖਿਆ ਫੇਰ ਵੀ ਵਿਸ਼ਵਾਸ ਕੀਤਾ।
ਫਿਰ ਵੀ ਵਿਸ਼ਵਾਸ ਕਰਦੇ।
ਤੁਸੀਂ ਮੈਂ ਧੰਨ ਹਾਂ। ਉਹਨਾਂ ਨੇ ਤੇ ਵੇਖਿਆ ਸੀ ਉਦੋਂ। ਪਰਮੇਸ਼ਵਰ ਕਹਿੰਦੇ ਧੰਨ ਉਹ ਜਿਨ੍ਹਾਂ ਨੇ ਮੈਨੂੰ ਬਿਨ ਵੇਖੇ ਵਿਸ਼ਵਾਸ ਕੀਤਾ। ਥੋਮਸ ਨੇ ਉਂਗਲੀਆਂ ਪਾ ਕੇ ਚੈੱਕ ਕੀਤਾ ਸੀ, ਜਿਹੜਾ ਆਪਣੇ ਇੰਡੀਆ 'ਚ ਪਰਮੇਸ਼ਵਰ ਦੇ ਵਚਨ ਨੂੰ ਲੈ ਕੇ ਆਇਆ ਨਾ, ਸੰਤ ਥੋਮਸ ਆਏ ਸੀਗੇ ਆਪਣੇ ਇੰਡੀਆ ਦੇ ਵਿੱਚ ਪਰਮੇਸ਼ਵਰ ਦੇ ਵਚਨ ਨੂੰ ਲੈ ਕੇ, ਇਸ ਵੱਡੇ ਮਿਸ਼ਨ ਨੂੰ ਲੈ ਕੇ। ਔਰ ਆ ਕੇ ਉਹਨਾਂ ਨੇ ਕਥਾ ਕਹਾਣੀਆਂ ਨਹੀਂ ਸੁਣਾਈਆਂ ਸੀ, ਆ ਕੇ ਉਹਨਾਂ ਨੇ ਕਥਾ ਕਹਾਣੀਆਂ ਨਹੀਂ ਸੁਣਾਈਆਂ, ਆ ਕੇ ਚਮਤਕਾਰ ਕੀਤੇ ਸੀ। ਆ ਕੇ ਕੀ ਕੀਤੇ? ਔਰ ਲੋਕਾਂ ਨੂੰ ਆਜ਼ਾਦ ਕਰਾਇਆ। ਉਸ ਥੋਮਾ ਦੇ ਬਾਰੇ ਗੱਲ ਪ੍ਰਭੂ ਯਿਸੂ ਮਸੀਹ ਉਹਨੂੰ ਕਹਿੰਦੇ ਤੂੰ ਤੇ ਵੇਖ ਕੇ ਵਿਸ਼ਵਾਸ ਕੀਤਾ, ਕਿਉਂਕਿ ਥੋਮਾ ਕਹਿੰਦਾ ਸੀ ਕਿ ਮੈਂ ਜਿੰਨਾ ਚਿਰ ਉਂਗਲੀਆਂ ਨਾ ਨਾ ਪਾ ਲਵਾਂ ਜਿੱਥੇ ਕਿੱਲ ਠੁੱਕੇ ਸੀ, ਓਨਾ ਚਿਰ ਮੈਨੂੰ ਯਕੀਨ ਨਹੀਂ ਹੋਣਾ ਕਿ ਯਿਸੂ ਇਹੀ ਹੈ। ਪਰ ਜਦੋਂ ਉਂਗਲੀਆਂ ਪਾ ਕੇ ਦੇਖੀਆਂ ਤੇ ਪ੍ਰਭੂ ਯਿਸੂ ਨੇ ਕਿਹਾ, ਥੋਮਸ ਤੂੰ ਤੇ ਮੈਨੂੰ ਉਂਗਲੀਆਂ ਪਾ ਕੇ ਚੈੱਕ ਕੀਤਾ ਨਾ, ਧੰਨ ਹੋਣਗੇ, ਯਾਨੀ ਤੇਰੇ ਤੋਂ ਵੀ ਜ਼ਿਆਦਾ ਵੱਧ ਉਹ ਆਦਰ, ਉਹ ਸਤਿਕਾਰ, ਉਹ ਗਵਾਹੀਆਂ ਪਾਉਣਗੇ ਜਿਹੜੇ ਮੈਨੂੰ ਬਿਨਾਂ ਵੇਖੇ ਵਿਸ਼ਵਾਸ ਕਰਨਗੇ।
ਹਾਲੇਲੂਇਆ।
ਤੋ ਅੱਜ, ਅੱਜ ਤੁਸੀਂ ਉਹਦੀਆਂ ਗਵਾਹੀਆਂ ਨੂੰ ਸੁਣ ਕੇ ਉਹਨੂੰ ਵੇਖ ਰਹੇ ਆ। ਕੀ ਵੇਖ ਰਹੇ ਆ? ਉਹਦੀਆਂ ਗਵਾਹੀਆਂ ਨੂੰ ਸੁਣ ਕੇ ਕਿ ਉਹ ਜ਼ਿੰਦਾ, ਉਹਨੇ ਕੰਮ ਕੀਤਾ। ਔਰ ਜਿਹੜੇ ਲੋਕ ਵਿੱਚ ਗਵਾਹੀਆਂ ਦਿੰਦੇ ਕਿ ਮੈਂ ਖੜਾ ਦੇਖਿਆ, ਬਹੁਤ ਲੋਕ ਦੱਸਦੇ ਆ ਕਿ ਜਦੋਂ ਤੁਸੀਂ ਪੁਲਪਿਟ ਤੇ ਆਏ ਆ ਤੁਹਾਡੇ ਪਿੱਛੇ ਖੜੇ ਹੋਏ ਸਨ ਪ੍ਰਭੂ ਯਿਸੂ, ਨਾਲ ਚੱਲ ਰਹੇ ਸੀ। ਕੱਲ੍ਹ ਵੀ ਇੰਨੇ ਸਵਰਗਦੂਤ ਕੱਲ੍ਹ ਦਾ ਹੀ ਡੇਰਾ ਲਾ ਕੇ ਬੈਠੇ ਆ ਜਿਹੜਾ ਆਪਣੇ ਲੋਕਾਂ ਨੂੰ ਚੰਗਾ ਕਰ ਰਿਹਾ। ਤਾਂ ਹੁਣ ਤੁਸੀਂ ਲਗਾਤਾਰ ਆਪਣੇ ਵਿਸ਼ਵਾਸ 'ਚ ਬਣੇ ਰਹਿਣਾ ਹੈ। ਆਪਣੇ ਇਕਰਾਰ ਦੇ ਵਿੱਚ ਕੀ ਕਰ ਰਹੇ, ਕੀ ਕਰਨਾ? ਆਪਣੇ ਇਕਰਾਰ ਦੇ ਵਿੱਚ ਬਣੇ ਰਹਿਣਾ ਹੈ। ਕਿਉਂ ਬਣੇ ਰਹਿਣਾ ਹੈ? ਮਰਕੁਸ ਨੌ ਅਧਿਆਇ ਉਹਦਾ ਤੇਈ ਵਚਨ ਪੜ੍ਹਦੇ ਹਾਂ।
ਯਿਸੂ ਨੇ ਉਹਨੂੰ ਆਖਿਆ, ਜੇ ਤੁਸੀਂ ਕਰ ਸਕਦੇ ਹੋ, ਇਹ ਕੀ ਗੱਲ ਹੈ?
ਯਿਸੂ ਨੇ ਉਹਨੂੰ ਆਖਿਆ, ਜੇ ਤੁਸੀਂ ਕਰ ਸਕਦੇ ਆ ਤੇ ਇਹ ਕੀ ਗੱਲ ਆ?
ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ
ਆਹ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਬਈ।
ਸਭੋ ਕੁਝ ਹੋ ਸਕਦਾ ਹੈ।
ਕਿੰਨਾਂ ਦੇ ਲਈ?
ਵਿਸ਼ਵਾਸ ਕਰਨ।
ਰੋਣ ਵਾਲਿਆਂ ਦੇ ਨਾਲ ਨਹੀਂ, ਨਹੀਂ।
ਕਿੰਨਾਂ ਦੇ ਨਾਲ? ਕਿ ਰਿਸ਼ਤੇਦਾਰ ਨੇ ਚਾਰ ਗੱਲਾਂ ਕਹਿਤੀਆਂ ਤੇ ਸਿਰ ਫੜ ਕੇ ਬਹਿ ਗਏ ਤੇ ਦਵਾ ਦਵ ਮੈਸੇਜ ਪਾਇਆ, ਅਮ, ਵੀਹ ਸੰਡੇ ਹੋ ਗਏ ਜੀ, ਫਲਾਣੇ ਦੇ ਹੋ ਗਿਆ, ਢਿੰਕੜੇ ਦੇ ਹੋ ਗਿਆ, ਸਾਡੇ ਤੇ ਹੋਇਆ ਨਹੀਂ, ਤੇ ਇਸ ਸੰਡੇ ਹੁਣ ਮੈਂ ਚਰਚ ਨਹੀਂ ਆਉਣਾ। ਮੈਂ ਕਿਹਾ ਓਕੇ ਜੀ, ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਲੈਸ ਕਰੇ। ਆਪਾਂ ਕਿਹੜਾ ਫੀਸ ਲੈਂਦੇ ਆ ਕਿ ਆਪਾਂ ਨੂੰ ਘਾਟਾ ਪੈ ਜਾਏਗਾ। ਫਿਰ ਦੁਬਾਰਾ ਮੈਸੇਜ ਆਉਂਦਾ ਸ਼ਾਮ ਨੂੰ, ਨਹੀਂ ਜੀ ਗਲਤੀ ਹੋ ਗਈ, ਪਤਾ ਨਹੀਂ ਮੈਂ ਮੈਨੂੰ ਗੁੱਸਾ ਇੱਦਾਂ ਉਹਨੇ ਚੜ੍ਹਾਤਾ ਸੀ, ਇੱਦਾਂ ਚੜ੍ਹਾਤਾ ਸੀ। ਪਰ ਸ਼ੈਤਾਨ ਚੁੱਕ ਕੇ ਲੈ ਗਿਆ ਤੁਹਾਡੇ ਕੋਲ ਜੋ ਜਾਣਾ ਹੀ ਉਹਨੇ। ਕਦੀ ਨਹੀਂ ਗੁੱਸੇ 'ਚ ਆਉਣਾ, ਕੋਈ ਕੁਛ ਕਹੀ ਜਾਵੇ। ਤੁਸੀਂ ਸਵਰਗ ਤੋਂ ਚੁਣੇ ਗਏ ਆ, ਤੁਸੀਂ ਐਵੇਂ ਨਹੀਂ ਇੱਥੇ ਬੈਠੇ। ਬਾਕੀ ਕਿਉਂ ਨਹੀਂ ਬੈਠੇ ਤੁਹਾਡੇ ਗੁਆਂਢੀ? ਲੋਕਾਂ ਦੀਆਂ ਗੱਲਾਂ ਸੁਣਨ ਦੇ ਬਾਵਜੂਦ ਵੀ ਤੁਸੀਂ ਆ ਰਹੇ ਆ, ਤੁਹਾਨੂੰ ਕੀ ਲੱਗਦਾ ਤੁਸੀਂ ਆਪੇ ਆ ਰਹੇ? ਤੁਹਾਡੇ ਕੋਲ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਤੇ ਜਦੋਂ ਤੁਸੀਂ ਨਾਂ ਲੈਂਦੇ ਕਿ ਮੈਂ ਜਾਣਾ, ਕਿੱਦਾਂ ਆ ਜਾਂਦੇ ਆ? ਕਿਉਂ? ਕਿਉਂਕਿ ਤੁਸੀਂ ਸਵਰਗ ਤੋਂ ਚੁਣੇ ਗਏ ਆ। ਕਿੱਥੋਂ ਚੁਣੇ ਗਏ? ਉਹਦੇ ਬੇਟੇ ਬੇਟੀਆਂ ਤੁਸੀਂ ਨਾ, ਉਹਦੇ ਗਾਹਕ ਥੋੜ੍ਹੀ ਆ, ਉਹਦੇ ਬੇਟੇ ਬੇਟੀਆਂ। ਤੇ ਆਪਣੇ ਬੇਟੇ ਬੇਟੀਆਂ ਨੂੰ ਕੋਈ ਵੀ ਬਾਪ, ਗਰੀਬ ਤੋਂ ਗਰੀਬ ਵੀ ਜਿੱਦਣ ਵਿਆਹ ਕਰਦਾ ਨਾ, ਉਹਨੂੰ ਜੋ ਮਰਜ਼ੀ ਠੱਗਣਾ ਪਵੇ, ਉਹ ਸਭ ਤੋਂ ਸੋਹਣੀ ਰੋਟੀ ਖਿਲਾਉਂਦਾ ਤੇ ਸਭ ਤੋਂ ਸੋਹਣਾ ਟੈਂਟ ਲਾਉਂਦਾ, ਉਹ ਕੱਪੜੇ ਸਭ ਕੁਝ A to Z ਜੋ ਜੋ ਮੰਗਦੇ ਉਹ ਲਿਆ ਕੇ ਦਿੰਦਾ। ਜੇ ਤੁਸੀਂ ਇੱਦਾਂ ਕਰ ਸਕਦੇ ਆ, ਮੈਂ ਇੱਦਾਂ ਕਰ ਸਕਦਾ, ਤੇ ਸਵਰਗੀ ਬਾਪ ਕਿੰਨਾ ਵਧੀਆ ਹੈ ਉਹ। ਤੁਹਾਨੂੰ ਕੀ ਲੱਗਦਾ ਜਿਹੜੀਆਂ ਠੰਡਾਂ 'ਚ ਤੁਸੀਂ ਆ ਰਹੇ ਆ, ਕਿੰਨੇ ਦੇਰ ਦੇ ਤੁਸੀਂ ਸਵੇਰ ਦੇ ਚੱਲੇ ਆ, ਚਾਰ ਵਜੇ ਦੇ, ਪੰਜ ਵਜੇ ਉੱਠੇ ਆ ਤੁਸੀਂ, ਚਾਹ ਬਣਾਈ, ਘਰ ਬਾਰ ਸਾਂਭਿਆ, ਪੱਠਾ ਦਿੱਤਾ, ਮ- ਡੰਗਰ ਵੱਛਾ ਬੰਨ੍ਹ ਕੇ ਪੱਠੇ ਖੁਰਲੀਆਂ 'ਚ ਪਾ ਕੇ ਆਏ ਆ ਕਿ ਚਲੋ ਮੈਂ ਲੇਟ ਹੋ ਜਾਣਾ। ਤੁਹਾਨੂੰ ਕੀ ਲੱਗਦਾ ਉਹ ਐਵੇਂ ਹੀ ਆ? ਨਾ ਨਾ ਨਾ, ਭੁੱਲ ਜਾਓ। ਤੁਹਾਡੇ ਦੁਸ਼ਮਣਾਂ ਨੂੰ ਇਹੋ ਜਿਹਾ ਸ਼ਰਮਿੰਦਾ ਕਰੂਗਾ, ਉਹਨਾਂ ਨੇ ਲੁਕੋ ਲੁੱਕ ਕੇ ਲੰਘਣਾ ਤੁਹਾਡੇ ਕੋਲੋਂ, ਯਾਰ ਇਹਨੂੰ ਪੁੱਛ ਨਾ ਲਵੇ ਕਿਤੇ। ਮੈਂ ਰਾਤੀ ਜਿੱਥੇ ਜਾ ਕੇ ਆਇਆ ਨਾ, ਉਹ ਮੇਰਾ ਨਾਂ ਲੈਣਾ ਵੀ ਪਸੰਦ ਨਹੀਂ ਕਰਦੇ, ਪਰ ਰਾਤੀ ਉਹ ਕੱਪੜੇ ਲੱਤੇ ਖਾਣੇ ਲੈ ਕੇ ਉਹ ਅੱਗੇ ਖੜੇ ਹੋਏ ਸੀਗੇ ਜੀ, ਆ ਤੁਹਾਡੇ ਲਈ ਆ। ਤੇ ਮੈਂ ਹੈਰਾਨ ਸੀਗਾ, ਇਹ ਬੱਚੇ ਕੁਛ ਨਾਲ ਲੈ ਕੇ ਗਿਆ ਸੀ ਮੈਂ। ਉਹ ਬਹੁਤ ਪਾਸਟਰ ਨੇ ਆਪਣੇ ਆਪ 'ਚ ਬੜੇ ਕੱਟੜ, ਤੇ ਮੈਂ ਜਦੋਂ ਆਇਆ ਸੀ ਮਖੂ ਅੱਜ ਤੋਂ ਡੇਢ ਸਾਲ ਪਹਿਲਾਂ, ਦੂਸਰਾ ਕ੍ਰਿਸਮਸ ਆਪਾਂ ਮਨਾਉਣਾ, ਤੇ ਉਹ ਕਹਿੰਦੇ ਸੀ ਐਵੇਂ ਮਤਲਬ ਇਹ ਪਤਾ ਨਹੀਂ ਕੀ ਕਰਦਾ ਫਿਰਦਾ। ਕਾਲਜ ਖੋਲਿਆ ਹੁਣ ਫਿਰ ਫਿਰ ਇੱਧਰ ਨੂੰ ਤੁਰ ਪਿਆ, ਹੁਣ ਇੱਧਰ ਐਵੇਂ। ਉਹ ਨਹੀਂ ਨਹੀਂ ਇਹਨੇ ਕਿੱਥੇ, ਕੁਛ ਵੀ ਨਹੀਂ, ਦੋ ਚਾਰ ਦਿਨ ਇਹਨੇ ਆਉਣਾ, ਇਹਨੇ ਕਿੱਥੋਂ ਆਉਣਾ। ਪਰ ਕੱਲ ਆਪ ਖੜਾ ਸੀ, ਕਿਹਾ ਕਰੋ ਜੀ ਪ੍ਰੇਅਰ ਮੇਰੇ ਤੇ, ਸਾਰੇ ਬੱਚਿਆਂ ਨੂੰ। ਮਤਲਬ ਮੈਂ ਤੇ ਪਰਮੇਸ਼ਰ ਨੇ ਮੈਨੂੰ ਪਿਆਰ ਹੀ ਸਿਖਾਇਆ ਤੇ ਮੈਂ ਫਿਰ ਵੀ ਗਿਆ। ਮੈਨੂੰ ਹੁਕਮ ਲੱਗਾ ਪਰਮੇਸ਼ਰ ਵੱਲੋਂ ਕਿ ਜਾ, ਪ੍ਰੇਅਰ ਕਰਕੇ ਆਇਆ, ਉਹਨੂੰ ਦੱਸ ਕੇ ਆਇਆ ਕਿ ਤੇਰੀ ਆਹ ਗੜਬੜ ਹੈ ਔਰ ਅੱਜ ਤੋਂ ਬਾਅਦ ਉਹ ਠੀਕ ਹੋ ਜਾਣੀ।
ਹਾਲੇਲੂਇਆ।
ਤੋ ਜਦੋਂ ਤੁਸੀਂ ਉਹਦੇ ਨਾਲ ਖੜੇ ਰਹੇ ਨਾ, ਬਸ ਇੱਥੋਂ ਨਾ ਚੱਲੇ, ਦਿਮਾਗ ਨਹੀਂ ਚਲਾਉਣਾ ਉਹਦੇ ਨਾਲ। ਉਹਦੇ ਨਾਲ ਦਿਮਾਗ ਚਲਾਓਗੇ ਤੇ ਉਹਦੇ ਤੋਂ ਵੱਧ ਦਿਮਾਗ ਕਿਹਦਾ ਹੈ? ਹੈਂ? ਪਰਮੇਸ਼ਰ ਤੋਂ ਵੱਧ ਕੇ ਇਹਦਾ ਦਿਮਾਗ ਹੈਗਾ। ਪਰ ਕੁਝ ਲੋਕ ਚਲਾਉਂਦੇ ਆ, ਉਹਨਾਂ ਨੇ ਕਹਿਣਾ ਨਹੀਂ ਪਹਿਲਾਂ ਆਪਣਾ ਕਰਕੇ ਦੇਖ ਲਈਏ, ਕੀ ਕਰ ਲਈਏ। ਪਰ ਜਿਹੜੇ ਇੱਥੋਂ ਚੱਲਦੇ ਦਿਲ ਤੋਂ ਕਿ ਨਹੀਂ ਨਹੀਂ ਕੁਛ ਨਹੀਂ ਹੁਣ ਆਪਣਾ ਚਲਾਉਣਾ, ਦਿਮਾਗ ਬੰਦ। ਹੁਣ ਪਰਮੇਸ਼ਰ ਦੇ ਹੱਥ 'ਚ ਸਟੀਅਰਿੰਗ ਦੇਤਾ, ਉਹਦੇ ਦਾਸ ਦੇ ਹੱਥ 'ਚ ਦੇਤਾ, ਉਹ ਜਿਵੇਂ ਚਲਾਵੇ, ਜਿੱਧਰ ਨੂੰ ਚਲਾਵੇ, ਆਪਾਂ ਤੁਰੇ ਜਾਣਾ। ਹੁਣ ਕੀ ਕਰਨਾ? ਜੇ ਉਹ ਇੱਧਰ ਨੂੰ ਲਿਜਾ ਰਿਹਾ ਤੇ ਤੁਰੇ ਜਾਣਾ। ਹੁਣ ਕੋਈ ਨਹੀਂ, ਵੇਖੀ ਜਾਊਗੀ, ਆਪਾਂ ਵੇਖਾਂਗੇ ਉਹ ਕੀ ਕਰਦਾ। ਤੇ ਏਦਾਂ ਦਾ ਕਰ ਦੂਗਾ ਉਹ ਕਿ ਵੇਖਣ ਵਾਲਿਆਂ ਨੇ ਤੁਹਾਨੂੰ ਵੇਖ ਵੇਖ ਭੰਗੜੇ ਪਾਉਣੇ, ਤੁਰੇ ਜਾਂਦਿਆਂ ਨੂੰ ਤੁਹਾਨੂੰ ਸਲੂਟ ਵੱਜਣੇ, ਹਾਂਜੀ ਭਾਜੀ ਏਦਾਂ। ਉਹ ਕਿਉਂ? ਕਿਉਂਕਿ ਤੁਸੀਂ ਇੱਕ ਜੀਵਨ ਦੇਣ ਵਾਲੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ ਜਿਹੜਾ ਕੁਝ ਵੀ ਕਰ ਸਕਦਾ। ਤੁਸੀਂ ਕਿਸੇ ਬਾਬੇ ਤੇ ਵਿਸ਼ਵਾਸ ਨਹੀਂ ਕੀਤਾ, ਤੁਸੀਂ ਕਿਸੇ ਧਰਮ ਤੇ ਵਿਸ਼ਵਾਸ ਨਹੀਂ ਕੀਤਾ। ਧਰਮ ਤੋੜਦਾ ਪਰ ਪਰਮੇਸ਼ਰ ਜੋੜਦਾ। ਪਰਮੇਸ਼ਰ ਦਾ ਕੰਮ ਹੈ ਜੋੜਨਾ। ਸੱਸ ਨੂੰ ਨੂੰਹ ਦੇ ਨਾਲ, ਬੇਟੇ ਨੂੰ ਮਾਂ-ਬਾਪ ਦੇ ਨਾਲ, ਪਤੀ ਨੂੰ ਪਤਨੀ ਦੇ ਨਾਲ, ਆਪਣੇ ਗੁਆਂਢੀਆਂ ਦੇ ਨਾਲ। ਉਹ ਪ੍ਰਭੂ ਚ ਨਹੀਂ, ਉਹ ਵੱਖਰੀ ਗੱਲ ਹੈ, ਪਰ ਅੰਦਰੋਂ ਅਸੀਂ ਸਾਰਿਆਂ ਨਾਲ ਲਵ ਕਰਦੇ ਹਾਂ। ਤੁਸੀਂ ਵੀ ਉਹਨਾਂ ਕਦਮਾਂ ਤੇ ਹੀ ਆਪਾਂ ਚੱਲਣਾ, ਵਿਸ਼ਵਾਸ ਦੇ ਵਿੱਚ ਬਣੇ ਰਹਿਣਾ। ਤਿਉਹਾਰ ਕੋਈ ਵੀ ਆ ਜਾਣ, ਮੌਸਮ ਕੋਈ ਵੀ ਆ ਜਾਣ, ਜਿਹੜਾ ਇਕਰਾਰ ਉਹਦੇ ਨਾਲ ਦਿਲ ਤੋਂ ਕੀਤਾ, ਉਹਦੇ 'ਚ ਬਣੇ ਰਹਿ ਕੇ ਉਹਦੇ ਪਿੱਛੇ ਚੱਲਦੇ ਜਾਣਾ। ਔਰ ਵੱਡਾ ਕੰਮ ਜਿਹੜਾ ਆ ਉਹ ਕਿਹਦੇ ਤੋਂ ਜ਼ਿਆਦਾ ਖੁਸ਼ ਹੁੰਦਾ? ਜਦੋਂ ਤੁਸੀਂ ਇਕਰਾਰ ਕੀਤਾ ਹੋਇਆ ਆਪਣੇ ਮਨ ਦੇ ਨਾਲ, ਵਿਸ਼ਵਾਸ ਕੀਤਾ ਹੋਇਆ, ਵਿਸ਼ਵਾਸ ਕਰਨ ਵਾਲਿਆਂ ਦੇ ਲਈ ਲਿਖਿਆ ਸਭ ਕੁਝ ਹੋ ਸਕਦਾ, ਤੇ ਤੁਹਾਡੇ ਲਈ ਵੀ ਉਹ ਸਾਰਾ ਕੁਝ ਕਰੂਗਾ। ਅੱਜ ਹੁਣ ਜਦੋਂ ਅੱਗੇ ਆਪਾਂ ਜੀਵਨ ਦੇਣ ਦੀ ਗੱਲ ਕਰਦੇ ਹਾਂ, ਉਹ ਜੀਵਨ ਲੋਕਾਂ ਦੇ ਵਿੱਚ ਵੰਡਣਾ। ਸੱਦਾ ਪੱਤਰ ਜਿਹੜੇ ਮਿਲਦੇ ਆ ਉਹ ਵੰਡੋ ਜਾ ਕੇ ਲੋਕਾਂ ਨੂੰ, ਜਿਹੜੀ ਗਵਾਹੀ ਮਿਲੀ ਆ ਉਹ ਦੱਸੋ ਲੋਕਾਂ ਨੂੰ ਕਿ ਮੇਰੇ ਜੀਵਨ 'ਚ ਪਰਮੇਸ਼ਰ ਨੇ ਆਹ ਕੰਮ ਕੀਤਾ।
ਦੇਖਿਓ ਕਿੱਦਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਕੰਮ ਕਰਦਾ ਉਹ, ਔਰ ਉਹ ਕਰ ਰਿਹਾ, ਉਹਨੇ ਤੁਹਾਡੀ ਜ਼ਿੰਦਗੀ 'ਚ ਕਰਨੇ ਹੀ ਕਰਨੇ ਆ, ਇਸੇ ਲਈ ਤੁਹਾਨੂੰ ਇੱਥੇ ਲੈ ਕੇ ਆਇਆ। ਤੋ ਅੱਜ ਜਿਹੜੇ ਚਾਹੁੰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਤੁਹਾਨੂੰ ਤੁਹਾਡੀਆਂ ਗਵਾਹੀਆਂ ਮਿਲਣ, ਸੱਦਾ ਪੱਤਰ ਪਿੱਛੇ ਆਏ ਹੋਏ ਆ, ਉਹ ਲੈ ਕੇ ਜਾਓ। ਔਰ ਕੱਲ ਪਰਸੋਂ ਸ਼ਨੀਵਾਰ ਤੁਹਾਡੇ ਕੋਲ ਚਾਰ ਦਿਨ ਹੈ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤਿੰਨ ਦਿਨ ਹੈ। ਉਹ ਵੰਡੋ ਸੱਦਾ ਪੱਤਰ, ਲੋਕਾਂ ਨੂੰ ਦੱਸੋ ਮੈਂ ਰੱਬ ਦਾ ਸੰਦੇਸ਼ ਲੈ ਕੇ ਆਇਆ, ਕਿਉਂਕਿ ਤੁਹਾਡੇ ਵਿਸ਼ਵਾਸ ਕਰਨ ਦਾ ਤੇ ਇੱਥੋਂ ਹੀ ਪਤਾ ਲੱਗਣਾ ਨਾ ਜਦੋਂ ਤੁਸੀਂ ਲੋਕਾਂ ਨੂੰ ਦੱਸੋਗੇ। ਜਿਵੇਂ ਡਾਕਟਰ ਦਾ ਦੱਸਦੇ ਆ ਨਾ ਕਿ ਫਲਾਨਾ ਡਾਕਟਰ ਇਦਾਂ, ਗੱਡੀ 'ਚ ਬੈਠੇ ਆ, ਡਾਕਟਰਾਂ ਦਾ ਬਹੁਤ ਦੱਸਦੇ ਇੱਕ ਦੂਜੇ ਨੂੰ, ਨਹੀਂ ਨਹੀਂ ਤੂੰ ਫਲਾਨੇ ਥਾਂ ਚਲੇ ਜਾ, ਅੱਛਾ ਤੇਰੀ ਆ ਲੱਤ ਨਹੀਂ ਉਹ ਉੱਥੇ ਅਗਰ ਹੋਵੇ ਭਾਵੇਂ ਠੀਕ ਨਾ ਹੋਵੇ, ਉਹ ਨੰਬਰ ਲਾ ਇੱਧਰੋਂ ਉੱਧਰੋਂ ਲੱਭ ਕੇ ਦੱਸ ਦੇਣਗੇ ਕੀ ਹਾਲ ਹੈ। ਉਹੀ ਹੁਣ ਆਪਣਾ ਜਿਹੜਾ ਹੁਨਰ ਹੈ ਉਹ ਆਪਣੀ ਗਵਾਹੀ ਦੇ ਲਈ ਇਸਤੇਮਾਲ ਕਰੋ। ਦੱਸੋ ਲੋਕਾਂ ਨੂੰ ਕਿ ਯਿਸੂ ਜ਼ਿੰਦਾ ਪਰਮੇਸ਼ਵਰ ਹੈ। ਉਹ ਸੱਦਾ ਪੱਤਰ ਲੈ ਕੇ ਜਾਓ, ਦਸ ਦਸ ਵੇਖਿਓ ਆ ਇੱਕ ਹੀ ਹਫ਼ਤੇ 'ਚ ਸੰਡੇ ਤੁਹਾਡੀ ਗਵਾਹੀ ਤਿਆਰ ਕਰਕੇ ਬੈਠਾ ਹੋ, ਜਿਹੜੇ ਲੈ ਕੇ ਆਉਣਗੇ ਲੋਕਾਂ ਨੂੰ ਆਪਣੇ ਨਾਲ। ਉਹਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਕੋਲੋਂ, ਪਰਮੇਸ਼ਵਰ ਸਭ ਕੁਝ ਤੁਹਾਡੇ ਲਈ ਕਰ ਦੇਣਾ ਉਹਨੇ। ਹੁਣ ਵਿਸ਼ਵਾਸ 'ਚ ਬਣੇ ਰਹੋ, ਜਿਹੜਾ ਇਕਰਾਰ ਕੀਤਾ ਉਸ ਇਕਰਾਰ 'ਚ ਬਣੇ ਰਹੋ। ਜੇ ਦਸ ਸੰਡੇ ਹੋ ਗਏ ਆ, ਸੱਤ ਹੋ ਗਏ ਆ, ਜੇ ਇਕਰਾਰ ਨਹੀਂ ਕੀਤਾ ਤੇ ਅੱਜ ਇਕਰਾਰ ਕਰਕੇ ਜਾਓ। ਤੁਹਾਡੇ ਹਰ ਖੱਡੇ ਜਿਹੜੇ ਤੁਹਾਡੇ ਅੱਗੇ ਹੈ, ਅੱਗੇ ਅੱਗੇ ਆਪ ਲੰਘੇਗਾ ਉਹ, ਉਹਨਾਂ ਨੂੰ ਪੂਰਦਾ ਜਾਊਗਾ, ਤੁਹਾਨੂੰ ਸਾਫ਼ ਜਗ੍ਹਾਵਾਂ ਤੋਂ ਲੰਘਾਉਂਦਾ ਜਾਊਗਾ।
ਹਾਲੇਲੂਇਆ।
ਖੜੇ।